ਬਾਹਰ ਕੱਢ, ਬਾਹਰ ਚੱਲ। ਬੇਟਾ, ਜੇ ਕੱਲ੍ਹ ਨੂੰ ਤੇਰੇ ਚਪੇੜ ਮਾਰੀ ਇਹਨਾਂ ਨੇ, ਇਹਨਾਂ ਚੋਂ ਕਿਸੇ ਨੇ ਮਾਰੀ, ਫਿਰ ਕੌਣ ਜ਼ਿੰਮੇਵਾਰ ਆ? ਨਾ, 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 ਬੇਟਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਧੀ ਆ। ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ, ਸਾਰੀਆਂ ਮੇਰੀਆਂ ਧੀ। ਧੀ ਦੇ ਵਿੱਚ ਚਪੇੜ ਮਾਰਨ ਦਾ ਸਰਦਾਰ ਨੂੰ ਵੀ ਨਹੀਂ ਹੱਕ ਹੈਗਾ। ਅਰੇ ਬੇਟਾ, ਆ ਦਿੱਲੀ ਕੈਫੇ ਦਾ ਭਈਆ ਜੋ ਜੀ, ਇਹਨੇ ਦਿੱਲੀ ਕੈਫੇ 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ, ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਵਾਉਣ, ਇਹਦਾ ਲੱਗਾ ਜੇ ਸੋਧਾ ਲੱਗਣ।
ਸੌਰੀ ਸਰ, ਗਲਤੀ ਹੋ ਗਈ ਸਰ।
ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ, ਪਿੱਛੇ ਹਟ ਜਾ ਪੁੱਤ, ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾ, ਪਿੱਛੇ ਹਟ ਜਾ। ਇੱਧਰ ਦੇਖੋ ਜੀ, ਆਹ ਮੁੰਡਾ ਦਿੱਲੀ ਕੈਫੇ ਵਿੱਚ ਲੱਗਾ ਆ, ਭਈਆ ਆ। ਇਹਨੇ ਪੰਜਾਬੀ ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿਹਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ ਬੁਰਾ ਕਰਦੇ ਆ। ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇੱਧਰ ਆ ਪੁੱਤ, ਇੱਧਰ ਆ, ਇੱਧਰ ਆ। ਪਹਿਲਾਂ ਗੱਲ ਸੁਣ। ਕਿਆ ਮੇਰੀ ਭੈਣ ਆ, ਮੇਰੀ ਭੈਣ ਦੱਸ, ਪੈਰੀਂ ਹੱਥ, ਮੱਥਾ ਟੇਕੋ, ਐਸੇ ਦੋਨੋਂ ਪੈਰੋਂ ਤੇ ਟੇਕੋ, ਦੋਨੋਂ ਪੈਰੋਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਤਰ आगे से ऐसा काम करोगे ਤੁਸੀਂ? ਉਹ ਬਾਕੀ ਵੀ ਸੁਣ ਲੈਣ ਭਈਏ, ਜਿੰਨੇ ਪੰਜਾਬ 'ਚ ਭਈਏ ਆ, ਜੇ ਕਿਸੇ ਪੰਜਾਬਣ ਕੁੜੀ ਨੂੰ ਕਿਸੇ ਭਈਏ ਨੇ ਹੱਥ ਲਾਇਆ, ਉਹਦੇ ਹੱਥ ਵੱਢੇ ਜਾਣਗੇ।